ਸੋਰਠ ਮਹੱਲਾ ਪੰਜਵਾ। ਦੁਰਤ ਗਵਾਇਆ ਹਰ ਪ੍ਰਭ ਆਪੇ।
ਹੇ ਸਾਧ ਸੰਗਤ ਜੀ, ਦੁਰਤ ਪਾਪ ਜਿਹੜਾ ਸੀ ਦ્વੈਤ ਚ ਪ੍ਰੀਤੀ ਕਰਨ ਵਾਲਾ, ਆਪ ਹੀ ਸੇਵਕਾਂ ਦੇ ਦਿਲ ਚ ਗਵਾਤਾ ਹੈ।
ਸਭ ਸੰਸਾਰ ਉਬਾਰਿਆ।
ਸਾਰੇ ਸੰਸਾਰ ਨੂੰ ਬਚਾ ਲਿਆ, ਐਸੀ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ।
ਪਾਰ ਬ੍ਰਹਮ ਜੋ ਪਾਪਾਂ ਪੁੰਨਾਂ ਤੋਂ ਪਰੇ ਹੈ, ਬ੍ਰਹਮ ਵਿਆਪਕ ਹੈ, ਉਹ ਸਮਰੱਥ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਆਪਣਾ ਬਿਰਦ ਸਮਾਰਿਆ।
ਆਪ ਦਾ ਬਿਰਦ ਪਰਨ ਬਿਰਦ ਬਾਣੀ ਦੀ ਲਾਜ ਰੱਖੀ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਇਸ ਬਿਰਦ ਬਾਣੀ ਨੂੰ, ਬਿਰਦ ਬਚਨ ਨੂੰ ਸੰਭਾਲ ਲਿਆ ਹੈ, ਯਾਦ ਕੀਤਾ ਹੈ।
ਹੋਈ ਰਾਜੇ ਰਾਮ ਕੀ ਰਖਵਾਲੀ।
ਹੇ ਭਾਈ, ਰਾਜਾ ਜੋ ਪ੍ਰਕਾਸ਼ ਰੂਪ ਰਾਮ ਹੈ, ਉਹਦੀ ਰੱਖਿਆ ਹੋਈ ਹੈ।
ਸੂਖ ਸਹਿਜ ਆਨੰਦ ਗੁਣ ਗਾਵਹੁ।
ਅਚੁੱਤ ਸੁਖ ਰੂਪ ਜੋ ਬ੍ਰਹਮ ਹੈ, ਉਹਦੇ ਗੁਣਾਂ ਨੂੰ ਗਾ ਕੇ ਆਨੰਦ ਨੂੰ ਪ੍ਰਾਪਤ ਕਰੋ।
ਮਨ ਤਨ ਦੇਹ ਸੁਖਾਲੀ।
ਇਸ ਪ੍ਰਕਾਰ ਮਨ ਸੂਖਮ ਸਰੀਰ ਵੀ, ਤਨ ਸਥੂਲ ਸਰੀਰ ਵੀ, ਦੇਹ ਬੁੱਧੀ ਵੀ ਇਹ ਸੁਖ ਵਾਲੀ ਹੋ ਜਾਏਗੀ।
ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ।
ਮੇਰੇ ਸਤਿਗੁਰੂ ਪਾਪੀਆਂ ਦਾ ਉਧਾਰ ਕਰਨ ਵਾਲੇ ਹਨ।
ਮੋਹਿ ਤਿਸ ਕਾ ਭਰਵਾਸਾ।
ਸਾਨੂੰ ਤਾਂ ਉਸ ਵਾਹਿਗੁਰੂ ਦਾ ਹੀ ਭਰੋਸਾ ਹੈ।
ਬਖਸ਼ ਲਏ ਸਭ ਸੱਚੈ ਸਾਹਿਬ।
ਸੱਚੇ ਸਾਹਿਬ ਮਾਲਕ ਨੇ ਸਾਰੇ ਆਪਦੇ ਜਾਣ ਕੇ ਬਖਸ਼ ਲਏ ਹਨ।
ਸੁਣ ਨਾਨਕ ਕੀ ਅਰਦਾਸਾ।
ਸਤਿਗੁਰੂ ਜੀ ਕਹਿੰਦੇ ਨੇ, ਸਾਡੀ ਅਰਦਾਸ ਸੁਣ ਕਰਕੇ ਬੇਨਤੀ ਨੂੰ।